ਜਿਹੜੇ ਮੇਰੇ ਲੋਕ ਵੀਡੀਓ ਸ਼ੇਅਰ ਕਰ ਦਿੰਨੇ ਕਿ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਦਾ ਮੈਂ ਉਹਨਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਤਲਦੇ ਨਹੀਂ ਆਹ ਲੋ ਜੀ ਹਰਜੀਤ ਸਿੰਘ ਨੇ ਪਾਲੀਆਂ ਰੁਦਰਾਕਸ਼ ਦੀਆਂ ਮਾਲਾਂ ਆਹ ਪਾ ਲਈ ਤੇ ਇੱਕ ਨਾਲ ਗੱਲ ਨਹੀਂ ਬਣੀ ਇਹ ਇੱਕ ਹੋਰ ਪਾ ਲਈ ਤੇ ਆਹ ਲਾ ਲਿਆ ਹਰਜੀਤ ਸਿੰਘ ਨੇ ਇੱਥੇ ਤੇਲਕ ਆਹ ਪਾ ਲਈ ਡਾਇਮੰਡ ਦੀ ਰਿੰਗ ਸਿੱਕਲ ਮਜ਼ਬੂਤ ਹੋ ਜਾਊਗਾ ਆਪਾ ਲਾਲੀ ਆਪਾਂ ਨੇ ਵਾਚ ਗੁਰਗੱਜ ਸਿੰਘ ਜੀ ਕੁਲਦੀਪ ਸਿੰਘ ਗੁਰਗੱਜ ਜੀ ਆਪ ਵੀ ਕਹਿ ਰਹੇ ਹੋ ਕਿ ਮੈਂ ਬਹਿਰੂਪੀਆ ਆ ਬਣ ਗਿਆ ਮੈਂ ਬਹਿਰੂਪੀਆ ਇਹਦੇ ਨਾਲ ਦੱਸੋ ਪੰਥ ਦਾ ਕੀ ਨੁਕਸਾਨ ਹੋਇਆ ਇਹਨਾਂ ਤਿਲਕ ਦੇ ਨਾਲ ਇਹਨਾਂ ਮਾਲਾ ਦੇ ਨਾਲ ਦੱਸੋ ਕਿਹੜੀ ਪੰਥ ਨੂੰ ਟਾ ਲੱਗ ਗਈ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਵਾਜ ਕਰਾਉਂਦੇ ਹੋ ਉਦੋਂ ਟਾ ਨਹੀਂ ਲੱਗੀ ਤੁਸੀਂ ਜਦੋਂ ਚੋਰੀ ਤੋਂ ਡਰਦੇ ਅਮਰਤ ਵੇਲੇ ਹੀ ਜਾ ਕੇ ਜਥੇਦਾਰੀ ਦੀ ਤੁਸੀਂ ਉੱਥੇ ਸਰੂਪਾ ਲੈਣੇ ਉਦੋਂ ਟਾ ਨਹੀਂ ਲੱਗੀ ਪੰਥ ਨੂੰ